ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਣ ਲੱਗੀ ਆ ਨਵੇਂ ਤਰੀਕੇ ਨਾਲ ਪਿਆਜ਼ ਦਾ ਲੱਛਾ ਪਰੌਂਠਾ। ਬਹੁਤ ਹੀ ਆਸਾਨ ਤਰੀਕਾ ਹੈ ਜਿਹੜਾ ਲੱਛਾ ਪਰੌਂਠਾ ਨਵੇਂ ਤਰੀਕੇ ਨਾਲ, ਤੇ ਉਹਦੇ ਵਾਸਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹਾਂਜੀ, ਪਰੌਂਠੇ ਬਣਾਉਣ ਵਾਸਤੇ ਦੋ ਲਏ ਆਪਾਂ ਪਿਆਜ਼, ਇਹਨਾਂ ਨੂੰ ਛਿੱਲ ਕੇ ਉਸ ਤੋਂ ਬਾਅਦ ਮੈਂ ਪਾਣੀ ਦੇ ਨਾਲ ਧੋ ਲਿਆ ਸੀਗਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਚੀਰ ਲਾਂਗੇ। ਚੀਰਨਾ ਆਪਾਂ ਕਿਵੇਂ ਹੈਗਾ, ਇਸ ਤਰ੍ਹਾਂ ਆਹ ਬਸ ਥੋੜ੍ਹੇ ਗੰਢ ਜਿਹੀ ਜਿਹੜੀ ਆਪਾਂ ਕੱਢ ਦਾਂਗੇ ਤੇ ਲੰਬਾਈ ਦੇ ਵਿੱਚ ਚੀਰਨਾ ਹੈਗਾ ਐਦਾਂ, ਬਸ ਪਤਲੇ ਪਤਲੇ ਲੱਛੇ ਇਹਦੇ ਬਣਾਉਣੇ ਹੈਗੇ ਆਪਾਂ, ਕਿਉਂਕਿ ਜਦੋਂ ਆਪਾਂ ਇਹ ਲੱਛੇਦਾਰ ਪਰੌਂਠਾ ਬਣਾ ਕੇ ਤਿਆਰ ਕਰਨਾ ਹੈਗਾ। ਹਾਂਜੀ, ਦੋਨੇ ਪਿਆਜ਼ ਆਪਾਂ ਲੰਬਾਈ ਦੇ ਵਿੱਚ ਕੱਟ ਕਰ ਲਏ ਤੇ ਹਲਕਾ ਜਿਹਾ ਇਸ ਤਰ੍ਹਾਂ ਹੱਥ ਜਿਹਾ ਇਹਨਾਂ ਨੂੰ ਮਾਰ ਕੇ ਨਾ ਤੇ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਲੱਛਿਆਂ ਦੇ ਵਿੱਚ ਕਰ ਲਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਹੱਥ ਦੇ ਨਾਲ ਨਾ ਐ ਮਸਲ ਜੇ ਲਓ ਪਿਆਜ਼ ਨੂੰ, ਫਿਰ ਵਧੀਆ ਇਹਦੇ ਲੱਛੇ ਜਿਹੇ ਨਿਕਲ ਆਉਂਦੇ ਆ ਜਿਹੜੇ ਇਸ ਤਰ੍ਹਾਂ ਜੁੜੇ ਜਿਹੇ ਹੈਗੇ ਆ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪੱਤਾ ਗੋਭੀ ਪਾ ਦਾਂਗੇ ਕੱਟੀ ਹੋਈ। ਜੇ ਪਾਉਣੀ ਹੋਈ ਤੁਸੀਂ ਪੱਤਾ ਗੋਭੀ ਪਾ ਸਕਦੇ, ਨਹੀਂ ਇਕੱਲੇ ਪਿਆਜ਼ ਦਾ ਹੀ ਪਰੌਂਠਾ ਬਣਾ ਸਕਦੇ ਆ। ਤੇ ਥੋੜ੍ਹਾ ਜਿਹਾ ਪਾ ਦਾਂਗੇ ਨਮਕ। ਇਹਨੂੰ ਚੰਗੀ ਤਰ੍ਹਾਂ ਇਹਨੂੰ ਰਲਾ ਦਿੰਨੇ ਆ ਤੇ 2-3 ਮਿੰਟ ਵਾਸਤੇ ਇਹਨੂੰ ਆਪਾਂ ਰੱਖ ਦਿੰਨੇ ਆ। ਤੇ ਹੁਣ ਅੱਗੇ ਆਪਾਂ ਆਟੇ ਦੀ ਤਿਆਰੀ ਕਰ ਲਾਂਗੇ। ਹਾਂਜੀ, ਪਰੌਂਠੇ ਬਣਾਉਣ ਵਾਸਤੇ ਨਾ ਮੇਰੇ ਕੋਲੇ ਨਾ ਬਚਿਆ ਹੋਇਆ ਆਟਾ ਸੀਗਾ, ਤੇ ਜੇ ਤੁਹਾਡੇ ਕੋਲੇ ਬਚਿਆ ਆਟਾ ਨਾ ਹੋਵੇ ਤੁਸੀਂ ਸੱਜਰਾ ਆਟਾ ਗੁੰਨ ਕੇ ਇਸ ਪਰੌਂਠੇ ਨੂੰ ਬਣਾ ਸਕਦੇ ਹੋ। ਤੇ ਪਰ ਮੇਰੇ ਕੋਲੇ ਥੋੜ੍ਹਾ ਜਿਹਾ ਗੁੰਨਿਆ ਬਚ ਗਿਆ ਸੀ ਆਟਾ ਸੁਬਾਹ ਦੇ ਟਾਈਮ ਤੇ, ਤੇ ਹੁਣ ਆਪਾਂ ਇਸੇ ਦੇ ਪਰੌਂਠਾ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਥੋੜ੍ਹਾ ਜਿਹਾ ਆਪਾਂ ਰਿਫਾਇੰਡ ਤੇਲ ਲਾ ਲਾਂਗੇ ਤੇ ਥੋੜ੍ਹਾ ਜਿਹਾ ਪਾ ਲਾਂਗੇ ਨਮਕ। ਥੋੜ੍ਹਾ ਜਿਹਾ ਇਹਨੂੰ ਆਪਾਂ ਹੁਣ ਮਸਲ ਲਾਂਗੇ ਵਧੀਆ, ਨਾਲੇ ਨਮਕ ਫਿਰ ਆਟੇ ਦੇ ਵਿੱਚ ਵਧੀਆ ਰਲ ਜੂਗਾ। ਜਿੰਨੇ ਪਰੌਂਠੇ ਬਣਾਉਣ ਓਨੇ ਆਪਾਂ ਇਹ ਦੂਜਾ ਵੀ ਆਟਾ ਗੁੰਨ ਸਕਦੇ ਹਾਂ। ਤੇ ਜੇ ਆਪਣੇ ਕੋਲੇ ਇੱਕ ਅੱਧਾ ਕੋਈ ਪਰੌਂਠਾ ਬਣਾਉਣਾ ਹੋਵੇ ਤੇ ਆਪਣੇ ਕੋਲੇ ਗੁੰਨਿਆ ਪਿਆ ਆਟਾ, ਤੇ ਤਾਂ ਵੀ ਆਪਾਂ ਗੁੰਨੇ ਆਟੇ ਦਾ ਪਰੌਂਠਾ ਇਹ ਬਣਾ ਸਕਦੇ ਹਾਂ। ਦੇਖੋ, ਆਟੇ ਨੂੰ ਆਪਾਂ ਵਧੀਆ ਜਿਹਾ ਮਸਲ ਲਿਆ। ਹਾਂਜੀ, 2-3 ਮਿੰਟ ਹੋ ਗਏ ਆਪਣੇ ਪਿਆਜ਼ ਰੱਖੇ ਨੂੰ। ਤੇ ਹੁਣ ਆਪਾਂ ਇੱਕ ਇਸ ਤਰ੍ਹਾਂ ਦਾ ਬਰਤਨ ਲੈ ਲਾਂਗੇ, ਯਾਨੀ ਕਿ ਕੜਾਹੀ, ਕੋਈ ਵੀ ਭਾਂਡਾ ਹੋਵੇ। ਤੇ ਹੁਣ ਆਪਾਂ ਇਹਨਾਂ ਦਾ ਨਾ ਪਾਣੀ ਨਿਚੋੜ ਕੇ ਪਿਆਜ਼ ਦਾ ਇਸ ਤਰ੍ਹਾਂ ਜਿੰਨਾ ਵੀ ਮਾੜਾ ਮੋਟਾ ਹੋਇਆ ਪਾਣੀ ਤੇ ਇੱਧਰ ਆਪਾਂ ਰੱਖ ਦੇਂਗੇ। ਫਿਰ ਜਿਹੜੇ ਆ ਨਾ ਨਮਕ ਆਪਾਂ ਪਹਿਲਾਂ ਤਾਂ ਲਾ ਕੇ ਰੱਖਿਆ ਸੀ, ਜਿਹੜੇ ਪਿਆਜ਼ ਆ ਨਾ ਹਲਕੇ ਜਿਹੇ ਸੌਫਟ ਹੋ ਜਾਣਗੇ ਤੇ ਪਰੌਂਠਾ ਆਪਣਾ ਵਧੀਆ ਬਣੂਗਾ। ਹੁਣ ਪਾ ਦਾਂਗੇ ਅਦਰਕ ਤੇ ਲਸਣ, ਇਹਨੂੰ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਤੇ ਦੋ ਪਾ ਦਾਂਗੇ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਜੇਕਰ ਹਰੀਆਂ ਮਿਰਚਾਂ ਨਾ ਵੀ ਤੁਹਾਨੂੰ ਪਸੰਦ ਹੋਣ, ਤੁਸੀਂ ਇਹਨਾਂ ਨੂੰ ਹਟਾ ਵੀ ਸਕਦੇ ਆ। ਹੁਣ ਥੋੜ੍ਹਾ ਜਿਹਾ ਪਾ ਦਾਂਗੇ ਕੱਟਿਆ ਹਰਾ ਧਨੀਆ ਤੇ 2 ਚਮਚ ਪਾ ਦਾਂਗੇ ਵੇਸਣ ਦੇ।
ਤੇ ਬਸ ਥੋੜਾ ਜਿਹਾ ਨਮਕ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਬਸ ਚੁਟਕੀ ਭਰ ਪਾਇਆ ਆਪਾਂ ਨਮਕ। ਤੇ ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ, ਹਰੀ ਮਿਰਚ ਵੀ ਐਡ ਕੀਤੀ ਆ। ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ ਤੇ ਥੋੜਾ ਜਿਹਾ ਪਾ ਦਾਂਗੇ ਸਾਬਤ ਜੀਰਾ। ਜੀਰਾ ਸਾਬਤ ਨਾ ਹੋਵੇ ਤਾਂ ਜੀਰਾ ਪਾਊਡਰ ਵੀ ਤੁਸੀਂ ਐਡ ਕਰ ਸਕਦੇ ਆ। ਤੇ ਇੱਕ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ, ਕਿਉਂਕਿ ਜਿਹੜਾ ਆਪਣਾ ਪਰੌਂਠਾ ਉਹ ਵਧੀਆ ਚਟਪਟਾ ਜਿਹਾ ਟੇਸਟੀ ਜਿਹਾ ਬਣ ਕੇ ਤਿਆਰ ਹੋ ਜਾਊਗਾ। ਹੁਣ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਨਾ ਪਿਆਜ਼ ਦੇ ਵਿੱਚ ਮਿਲਾ ਦਿੰਨੇ ਆ ਤੇ ਵਧੀਆ ਜਿਹਾ ਆਪਾਂ ਇਹ ਮਸਾਲਾ ਬਣਾ ਕੇ ਤਿਆਰ ਕਰ ਲਾਂਗੇ ਪਰੌਂਠੇ ਵਾਸਤੇ। ਦੇਖੋ ਜੀ, ਮਸਾਲਾ ਆਪਾਂ ਬਣਾ ਕੇ ਤਿਆਰ ਕਰ ਲਿਆ ਪਿਆਜ਼ ਵਾਲਾ ਤੇ ਹੁਣ ਆਪਾਂ ਬਣਾਵਾਂਗੇ ਇਹਦੇ ਪਰੌਂਠੇ। ਚਲੋ ਜੀ, ਹੁਣ ਆਪਾਂ ਆਟੇ ਦੇ ਬਣਾਵਾਂਗੇ ਪੇੜੇ। ਤੇ ਇੱਧਰ ਆਪਣੇ ਕੋਲੇ ਹੈਗਾ ਥੋੜਾ ਜਿਹਾ ਸੁੱਕਾ ਆਟਾ ਤੇ ਬਸ ਦੋ ਹੀ ਪੇੜੇ ਬਣਨਗੇ, ਕਿਉਂਕਿ ਆਪਾਂ ਵੱਡਾ ਸਾਰਾ ਪਰੌਂਠਾ ਬਣਾ ਕੇ ਤਿਆਰ ਕਰਾਂਗੇ। ਬਸ ਹਾਂਜੀ, ਦੋ ਪੇੜੇ ਕਰ ਲਏ, ਬਸ ਥੋੜਾ ਜਿਹਾ ਆਟਾ ਬਚ ਗਿਆ। ਤੇ ਹੁਣ ਆਪਾਂ ਥੋੜਾ ਜਿਹਾ ਸੁੱਕਾ ਆਟਾ ਲਾ ਲਾਂਗੇ, ਕਿਉਂਕਿ ਨਾ ਜਦੋਂ ਇਹ ਪਿਆਜ਼ ਪਰੌਂਠਾ ਆਪਾਂ ਬਣਾਉਣੇ ਹੈਗੇ ਨਾ, ਥੋੜਾ ਕੋਈ ਵੀ ਪਰੌਂਠਾ ਬਣਾਉਣੇ ਆ, ਥੋੜਾ ਜਿਹਾ ਆਪਾਂ ਨੂੰ ਮੋਟਾ ਹੀ ਰੱਖਣਾ ਪੈਂਦਾ ਹੈਗਾ, ਪਰੌਂਠਾ ਵਧੀਆ ਬਣਦਾ ਹੈਗਾ। ਸੁੱਕਾ ਜਿਹਾ ਪਰੌਂਠਾ ਵਧੀਆ ਨਹੀਂ ਲੱਗਦਾ ਹੈਗਾ, ਪਤਲਾ ਜਿਹਾ। ਤੇ ਹੁਣ ਆਪਾਂ ਜ਼ਿਆਦਾ ਪਤਲਾ ਵੀ ਨਹੀਂ ਤੇ ਜ਼ਿਆਦਾ ਮੋਟਾ ਵੀ ਨਹੀਂ, ਇੱਕ ਵੱਡੀ ਸਾਰੀ ਆਪਾਂ ਰੋਟੀ ਵੇਲ ਲਾਂਗੇ। ਹਾਂਜੀ, ਰੋਟੀ ਨੂੰ ਵੇਲ ਲਿਆ ਗਾ। ਦੇਖੋ, ਇੰਨੀ ਕੁ ਪਤਲੀ ਰੋਟੀ ਰੱਖੀ ਆਪਾਂ। ਤੇ ਹੁਣ ਇਹਦੇ ਉੱਪਰ ਲਾ ਦੇਣੀ ਆ ਥੋੜੀ ਜਿਹੀ ਧਨੀਏ ਦੀ ਚਟਨੀ। ਇਹਦੇ ਵਿੱਚ ਜ਼ਿਆਦਾ ਮਿਰਚਾਂ ਹੈ ਨਹੀਂ ਆ। ਸਾਰੇ ਇਹ ਰੋਟੀ ਦੇ ਉੱਪਰ ਲਾ ਦੇਣੀ ਹਲਕੀ ਹਲਕੀ ਜਿਹੀ, ਜ਼ਿਆਦਾ ਵੀ ਨਹੀਂ। ਹੁਣ ਆਪਾਂ ਜਿਹੜਾ ਪਿਆਜ਼ ਵਾਲਾ ਮਸਾਲਾ ਬਣਾ ਕੇ ਰੱਖਿਆ ਸੀ, ਇਹ ਵੀ ਰੋਟੀ ਦੇ ਉੱਪਰ ਆਪਾਂ ਲਾ ਦੇਣਾ ਗਾ, ਸਾਰੀ ਰੋਟੀ ਦੇ ਉੱਪਰ ਲਾ ਦੇਣਾ ਗਾ। ਦੇਖੋ ਹਾਂਜੀ, ਆਹ ਆਪਣੇ ਕੋਲੇ ਆਪਾਂ ਪਹਿਲਾਂ ਰੋਟੀ ਵੇਲ ਕੇ ਰੱਖਤੀ ਸੀ, ਆਹ ਆਪਣੀ ਦੂਜੀ ਰੋਟੀ ਵੇਲੀ ਵੀ ਆ। ਤੇ ਇੱਧਰ ਦੇਖੋ, ਹੁਣ ਆਪਾਂ ਇਹ ਰੋਟੀ ਦੇ ਉੱਪਰ ਰੋਟੀ ਰੱਖ ਦੇਣੀ ਆ ਏਦਾਂ। ਤੇ ਇਸ ਤਰ੍ਹਾਂ ਆਪਾਂ ਨੂੰ ਹਲਕੇ ਹਲਕੇ ਹੱਥ ਦੇ ਨਾਲ ਨੱਪ ਦੇਣਾ ਗਾ, ਆਪਣਾ ਮਸਾਲਾ ਵੀ ਨਾ ਇਹ ਬਾਹਰ ਆਵੇ ਜ਼ਿਆਦਾ। ਇਸ ਤਰ੍ਹਾਂ ਆਪਾਂ ਨੱਪ ਦੇਣਾ ਗਾ। ਇਹਨੂੰ ਰੋਟੀ ਨੂੰ ਚੱਕ ਕੇ ਨਾ ਤੇ ਹਲਕੇ ਜਿਹੇ ਹੱਥ ਨਾਲ ਆਪਾਂ ਇਸ ਤਰ੍ਹਾਂ ਨਾ ਸੁੱਕਾ ਆਟਾ ਲਾ ਦੇਣਾ ਗਾ। ਤੇ ਹੁਣ ਆਪਾਂ ਇਸ ਤਰ੍ਹਾਂ ਦੀ ਇੱਕ ਕਰਦ ਲੈ ਲੈਣੀ ਆ। ਜੇ ਤੁਹਾਡੇ ਕੋਲੇ ਪੀਜ਼ਾ ਕਟਰ ਹੋਵੇ ਤੁਸੀਂ ਉਹ ਵੀ ਐਡ ਕਰ ਸਕਦੇ ਆ, ਤੇ ਜਾਂ ਤੁਸੀਂ ਇਸ ਤਰ੍ਹਾਂ ਦੀ ਕਰਦ ਲੈ ਸਕਦੇ ਆ। ਹੁਣ ਆਪਾਂ ਇਸ ਤਰ੍ਹਾਂ ਨਾ ਲੰਬਾਈ ਦੇ ਵਿੱਚ ਪੀਸ ਕੱਟ ਕਰਾਂਗੇ, ਪੂਰੇ ਧਿਆਨ ਨਾਲ ਵੀ ਆਪਣਾ ਜਿਹੜਾ ਮਸਾਲਾ ਹੈਗਾ ਉਹ ਵੀ ਖਰਾਬ ਨਾ ਹੋਵੇ। ਵੈਸੇ ਪੀਜ਼ਾ ਕਟਰ ਹੋਵੇ ਤਾਂ ਉਹਦੇ ਨਾਲ ਆਸਾਨੀ ਦੇ ਨਾਲ ਕੱਟਿਆ ਜਾਂਦਾ, ਇਹਨਾਂ ਥੋੜੀ ਜਿਹੀ ਆਉਂਦੀ ਹੈ ਦਿੱਕਤ ਜਿਹੀ ਆਉਂਦੀ ਹੈਗੀ ਆ।
ਪਰ ਵੈਸੇ ਕੱਟਿਆ ਜਾਊਗਾ। ਕੱਟ ਕਰ ਲਿਆ ਰੋਟੀ ਦੇ। ਹੁਣ ਆਪਾਂ ਰੋਟੀ ਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ, ਐਦਾਂ, ਇਸ ਤਰ੍ਹਾਂ। ਇਸ ਪੀਸ ਨੂੰ ਚੱਕ ਕੇ ਇਸ ਪੀਸ ਦੇ ਉੱਪਰ ਆਪਾਂ ਰੱਖ ਦੇਣਾ। ਬਸ ਐਦਾਂ ਹੀ ਆਪਾਂ ਰੋਲ ਬਣਾਈ ਜਾਣਾ ਗਾ ਇਸ ਤਰੀਕੇ ਨਾਲ। ਤਰੀਕਾ ਬਹੁਤ ਆਸਾਨ। ਦੇਖੋ, ਬਸ ਸਾਰੇ ਐਦਾਂ ਹੀ ਆਪਾਂ ਰੋਲ ਤਿਆਰ ਕਰ ਲੈਣੇ ਆ। ਦੇਖੋ ਜੀ, ਸਾਰੇ ਪੀਸ ਆਪਾਂ ਇਸ ਤਰ੍ਹਾਂ ਰੋਲ ਬਣਾ ਲਿਆ ਗਾ। ਦੇਖੋ, ਹੁਣ ਆਪਾਂ ਸੁੱਕਾ ਆਟਾ ਲਾ ਦਾਂਗੇ, ਕਿਉਂਕਿ ਆਪਣੇ ਕੋਲ ਨਾ ਥੋੜਾ ਜਿਹਾ ਸੱਜਰਾ ਆਟਾ ਨਹੀਂ ਸੀਗਾ, ਇਹ ਆਪਣੇ ਕੋਲੇ ਸੀਗਾ ਬਚਿਆ ਹੋਇਆ ਆਟਾ। ਹੁਣ ਆਪਾਂ ਕੀ ਕਰਨਾ ਗਾ, ਉੱਪਰ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ ਲਾ ਦਾਂਗੇ ਤੇ ਥੋੜੀ ਜਿਹੀ ਆਪਾਂ ਲਾ ਦਾਂਗੇ ਕਲੌਂਜੀ। ਦੇਖਣ 'ਚ ਬਹੁਤ ਵਧੀਆ ਲੱਗਦੀ ਹੈਗੀ ਆ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਆ। ਤੇ ਹਲਕੇ ਜਿਹੇ ਹੱਥ ਨਾਲ ਆਪਾਂ ਇਹਨੂੰ ਦਬਾ ਦਾਂਗੇ। ਜਿਹੜਾ ਆਹ ਪੀਸ ਆਪਾਂ ਐਦਾਂ ਕਰ ਦਾਂਗੇ ਵੀ ਸਾਈਡ ਤੇ ਇਹ ਨਿਕਲੇ ਨਾ। ਦੇਖੋ, ਇਸ ਤਰ੍ਹਾਂ ਉੱਪਰ ਥੋੜਾ ਜਿਹਾ ਲਾ ਦਾਂਗੇ ਸੁੱਕਾ ਆਟਾ। ਇਸ ਤਰ੍ਹਾਂ ਦਬਾਈ ਜਾਣਾ ਹੱਥ ਦੇ ਨਾਲ। ਕੋਸ਼ਿਸ਼ ਇਹੀ ਕਰਦੇ ਹਾਂ ਵੀ ਕੇਰਾਂ ਆਪਾਂ ਹੱਥ ਦੇ ਨਾਲ ਹੀ ਪਰੌਂਠੇ ਨੂੰ ਸੈੱਟ ਕਰੀਏ, ਕਿਉਂਕਿ ਥੋੜਾ ਜਿਹਾ ਆਪਾਂ ਹੈਵੀ ਪਰੌਂਠਾ ਬਣਾਇਆ ਹੈਗਾ, ਫਿਰ ਵੇਲਣਾ ਆਪਾਂ ਨੂੰ ਸੌਖਾ ਹੋ ਜਾਊਗਾ। ਪਹਿਲਾਂ ਹੱਥਾਂ ਦੇ ਨਾਲ ਸੈੱਟ ਕਰ ਦਿੰਨੇ ਆ, ਉਸ ਤੋਂ ਬਾਅਦ ਆਪਾਂ ਹਲਕਾ ਜਿਹਾ ਵੇਲਣੇ ਨਾਲ ਸੈੱਟ ਕਰ ਦਾਂਗੇ। ਦੇਖੋ, ਕਿੰਨੀ ਵਧੀਆ ਫਿਨਿਸ਼ਿੰਗ ਆਈ ਜਾਂਦੀ ਪਰੌਂਠੇ ਦੀ। ਹਲਕਾ ਜਿਹਾ ਆਪਾਂ ਹੁਣ ਸੁੱਕਾ ਆਟਾ ਲਾ ਦਾਂਗੇ ਤੇ ਹੁਣ ਆਪਾਂ ਹਲਕੇ ਜਿਹੇ ਹੱਥ ਨਾਲ ਇਹਨੂੰ ਵੇਲ ਲਾਂਗੇ। ਦੇਖੋ ਜੀ, ਆਪਾਂ ਨਾ ਹੱਥ ਦੇ ਨਾਲ ਪਰੌਂਠੇ ਨੂੰ ਸੈੱਟ ਕੀਤਾ ਸੀ ਥੋੜਾ ਥੋੜਾ, ਤੇ ਹੁਣ ਆਪਾਂ ਵੇਲਣੇ ਨਾਲ ਵੇਲੀ ਜਾਂਦੇ ਆ ਤੇ ਪਰੌਂਠਾ ਆਪਣਾ ਬਹੁਤ ਵਧੀਆ ਵਿਲੀ ਜਾਂਦਾ ਹੈ। ਦੇਖੋ, ਬਸ ਥੋੜਾ ਜਿਹਾ ਆਪਾਂ ਮੋਟਾ ਰੱਖਾਂਗੇ, ਮੋਟਾ ਪਰੌਂਠਾ ਥੋੜਾ ਜਿਹਾ ਆਪਾਂ ਨੂੰ ਵਧੀਆ ਲੱਗਦਾ ਹੈ। ਦੇਖੋ, ਇੰਨਾ ਕੁ ਮੋਟਾ, ਇੰਨਾ ਮੋਟਾ ਆਪਾਂ ਪਰੌਂਠਾ ਰੱਖਣਾ ਗਾ। ਤੇ ਹੁਣ ਆਪਾਂ ਵੇਲ ਕੇ ਪਰੌਂਠਾ ਤਿਆਰ ਕਰ ਲਿਆ। ਇੱਧਰ ਆਪਾਂ ਤਵੇ ਨੂੰ ਗੈਸ ਦੇ ਉੱਪਰ ਰੱਖ ਲਿਆ। ਤਵਾ ਆਪਾਂ ਲਿਆ ਨੌਨ ਸਟਿਕ, ਤੁਸੀਂ ਲੋਹੇ ਦੇ ਤਵੇ ਤੇ ਵੀ ਬਣਾ ਸਕਦੇ ਇਸ ਪਰੌਂਠੇ ਨੂੰ, ਤੁਸੀਂ ਨੌਨ ਸਟਿਕ ਤਵੇ ਤੇ ਵੀ ਬਣਾ ਸਕਦੇ ਆ। ਤੇ ਹੁਣ ਆਪਾਂ ਪਰੌਂਠੇ ਨੂੰ ਚੱਕ ਲਾਂਗੇ ਤੇ ਰੱਖ ਦਾਂਗੇ ਆਪਾਂ ਤਵੇ ਦੇ ਉੱਪਰ। ਤੇ ਗੈਸ ਨੂੰ ਆਪਾਂ ਰੱਖਾਂਗੇ ਥੋੜਾ ਜਿਹਾ ਮੀਡੀਅਮ ਤੇ, ਜ਼ਿਆਦਾ ਤੇਜ਼ ਤੇ ਨਹੀਂ। ਹਾਂਜੀ, ਪਰੌਂਠੇ ਦਾ ਆਪਾਂ ਹੁਣ ਪਾਸਾ ਪਲਟ ਦਿੰਨੇ ਆ। ਦੇਖੋ, ਤੇ ਹੁਣ ਆਪਾਂ ਲਾਵਾਂਗੇ ਘਿਓ। ਘਿਓ ਲਾਉਣਾ, ਘਿਓ ਲਾ ਸਕਦੇ ਹਾਂ, ਰਿਫਾਈਂਡ ਤੇਲ ਲਾਉਣਾ, ਤੇਲ ਵੀ ਆਪਾਂ ਲਾ ਸਕਦੇ ਹਾਂ। ਚਲੋ ਜੀ, ਹੁਣ ਦੂਜੇ ਪਾਸੇ ਆਪਾਂ ਸੇਕ ਲਵਾ ਕੇ ਫੇਰ ਹੀ ਉਸ ਤੋਂ ਬਾਅਦ ਆਪਾਂ ਘਿਓ ਲਾਵਾਂਗੇ। ਹੁਣ ਆਪਾਂ ਫੇਰ ਇਹਦਾ ਪਾਸਾ ਪਲਟ ਦਿੰਨੇ ਆ ਤੇ ਹੁਣ ਆਪਾਂ ਇਸ ਪਾਸੇ ਲਾ ਦਿੰਨੇ ਆ ਘਿਓ। ਦੇਖੋ, ਕਿੰਨੀ ਫਿਨਿਸ਼ਿੰਗ ਆਈ ਹੈਗੀ ਨਾ, ਤਾਂ ਕਰਕੇ ਆਪਾਂ ਧਨੀਆ ਲਾਇਆ ਸੀ ਉੱਪਰ, ਥੋੜੀ ਜਿਹੀ ਲਾਈ ਸੀ ਕਲੌਂਜੀ, ਕਿਉਂਕਿ ਪਰੌਂਠਾ ਦੇਖਣ 'ਚ ਵਧੀਆ ਲੱਗੇ।
ਹੁਣ ਆਪਾਂ ਲਾ ਦਿੰਦੇ ਹਾਂ, ਚੰਗੀ ਤਰ੍ਹਾਂ ਘਿਓ ਲਾ ਦਾਂਗੇ ਤਾਂ ਜਿਹੜਾ ਆਪਣਾ ਪਰੌਂਠਾ ਵਧੀਆ ਕ੍ਰਿਸਪੀ ਜਿਹਾ ਬਣੂਗਾ। ਨਾਲ ਦੀ ਨਾਲ ਆਪਾਂ ਇਹਦਾ ਪਾਸਾ ਪਲਟ ਦਾਂਗੇ। ਹੁਣ ਤਾਂ ਤੱਤਾ ਹੋਇਆ ਪਿਆ, ਜ਼ਿਆਦਾ ਗਰਮ, ਖੁਰਚਣੇ ਦੀ ਮਦਦ ਦੇ ਨਾਲ ਆਪਾਂ ਪਾਸਾ ਪਲਟ ਦਿੰਦੇ ਹਾਂ। ਦੇਖੋ ਜੀ, ਪਰੌਂਠੇ ਨੂੰ ਆਪਾਂ ਵਧੀਆ ਜਿਹਾ ਫਰਾਈ ਕਰ ਲਿਆ, ਕਿੰਨਾ ਵਧੀਆ ਕਲਰ ਆਇਆ। ਨਵੇਂ ਤਰੀਕੇ ਨਾਲ ਆਪਾਂ ਪਰੌਂਠਾ ਬਣਾਇਆ ਹੈਗਾ ਤੇ ਬਹੁਤ ਹੀ ਆਸਾਨ ਤਰੀਕਾ, ਫਟਾਫਟ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਕਿੰਨੇ ਵਧੀਆ ਇਹਦੇ ਲੱਛੇ ਬਣੇ ਆ, ਭਾਰਾ ਭਾਰਾ ਇਹ ਪਰੌਂਠਾ ਬਣਿਆ ਹੈਗਾ, ਜਿਵੇਂ ਕਿ ਆਪਾਂ ਢਾਬੇ ਜਾਂ ਰੇਹੜੀ ਤੋਂ ਖਾਂਦੇ ਆ ਪਰੌਂਠਾ। ਦੇਖੋ। ਹਾਂਜੀ, ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਦਹੀਂ। ਇਸ ਪਰੌਂਠੇ ਨੂੰ ਤੁਸੀਂ ਅਚਾਰ ਦੇ ਨਾਲ ਵੀ ਖਾ ਸਕਦੇ ਆ, ਦਹੀਂ ਦੇ ਨਾਲ ਵੀ ਖਾ ਸਕਦੇ ਆ ਤੇ ਟਮਾਟਰਾਂ ਦੀ ਚਟਨੀ ਦੇ ਨਾਲ ਵੀ ਖਾ ਸਕਦੇ ਇਸ ਪਰੌਂਠੇ ਨੂੰ। ਇਹ ਪਰੌਂਠਾ ਬਹੁਤ ਵਧੀਆ ਲੱਗਦਾ ਹੈਗਾ। ਦੇਖੋ ਕਿੰਨਾ ਵਧੀਆ ਪਰੌਂਠਾ ਬਣਿਆ, ਕਿੰਨੇ ਵਧੀਆ ਇਹਦੇ ਲੱਛੇ ਨਿਕਲ ਕੇ ਆਏ ਹੈਗੇ ਆ। ਦੇਖੋ ਦੇਖੋ, ਭਾਰਾ ਭਾਰਾ ਇਹ ਪਰੌਂਠਾ ਬਣਿਆ ਹੈਗਾ। ਤੇ ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਤੁਹਾਨੂੰ ਨਵੇਂ ਤਰੀਕੇ ਦਾ ਪਿਆਜ਼ ਦਾ ਪਰੌਂਠਾ ਕਿਸ ਤਰ੍ਹਾਂ ਦਾ ਲੱਗਿਆ। ਤੇ ਮਿਲਾਂਗੇ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।